ਮੈਂ ਮੈਨੂੰ ਇਹ ਨਹੀਂ ਪਤਾ ਮੈਨੂੰ ਕਿਉਂ ਧਮਕੇ ਦਿੱਤੇ ਜਾ ਰਹੀਆਂ ਐ ਦੁਬਾਰਾ ਦੁਬਾਰਾ ਕਿਉਂ ਮੈਨਾਂ ਇਦਾ ਕੀਤਾ ਜਾ ਰਿਹਾ ਹੈ ਮੈਂ ਆਹੀ ਕਹਿਣਾ ਚਾਹਾਂਗੀ ਕਿ ਮੈਂ ਜੋ ਇਹਨਾਂ ਨੇ ਮੈਨੂੰ ਮਨਾ ਕੀਤਾ ਹੈਗਾ ਆਪਾਂ ਉਹ ਵੀਡੀਓ ਪੋਸਟ ਨਹੀਂ ਕਰਦੇ ਪਏ ਆਪਾਂ ਉਹ ਚੀਜ਼ਾਂ ਨੂੰ ਬੰਦ ਕਰ ਦਿੱਤਾ ਹੋਇਆ ਤੇ ਆਪਾਂ ਉਹ ਦੁਬਾਰਾ ਨਹੀਂ ਪੋਸਟ ਕਰਦੇ ਪਏ ਤੇ ਮੇਰੀ ਆਈਡੀ ਦੇ ਦੇਖ ਕੇ ਦੇਖ ਸਕਦੇ ਹੋ ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ ਕੋਈ ਉਹੋ ਜੀ ਵੀਡੀਓ ਨਹੀਂ ਹੈਗੀ ਇਹਨਾਂ ਨੇ ਸਿੱਧਾ ਮੇਰੇ ਤੋਂ ਇਤਰਾਜ਼ ਕੀਤਾ ਹੈ ਕਿ ਵੈਦ ਵਾਲੀ ਵੀਡੀਓ ਵੈਦ ਵਾਲੀ ਵੀਡੀਓ ਆਪਾਂ ਆਪਾਂ ਬੰਦ ਕਰ ਦਿੱਤੀ ਹੋਈ ਹੈ ਉਸ ਦਿਨ ਹੀ ਡਿਲੀਟ ਕਰ ਦਿੱਤੀ ਹੈ ਅਸੀਂ ਜਿ ਦਿਨਾਂ ਨੇ ਪੁਲਿਸ ਕੰਪਲੇਟ ਤੇ ਸਾਡੇ ਕੋਲ ਜਾ ਕੇ ਮਾਫੀ ਮੰਗਾਈ ਸੀ ਉੱਥੇ ਵੀ ਆਪਾਂ ਉੱਥੇ ਵੀ ਵੀਡੀਓ ਡਿਲੀਟ ਕਰ ਦਿੱਤੀ ਆਹੀਂ ਬਾਕੀ ਹੋਰ ਵੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਸੀਗਾ ਮੈਂ ਨਹੀਂ ਕੀਤੀ ਸੀ ਇਹਨਾਂ ਨੇ ਆਪਣੇ ਆਪ ਫੋਨ ਫੜ ਕੇ ਵੀਡੀਓ ਡਿਲੀਟ ਕੀਤੀਆਂ ਕਿ ਇਹਨਾਂ ਨੇ ਦੁਬਾਰਾ ਫੇਰ ਮੈਨੂੰ ਕਹਿ ਰਹੇ ਨੇ ਕਿ ਤੁਸ ਤੁਹਾਨੂੰ ਤੁਹਾਨੂੰ ਆਪਾਂ ਐਦਾ ਤੁਹਾਡੀ ਲਾਸ਼ ਵੀ ਨਹੀਂ ਲੱਭਣੀ ਤੁਹਾਨੂੰ ਇੱਥੇ ਆਪਾਂ ਐਦਾ ਕਰ ਦਾਂਗੇ ਤੁਹਾਡਾ ਐਦਾ ਕਰ ਦਾਂਗੇ ਇਹ ਨਾ ਸਮਝਣਾ ਇੱਕ ਜਗ੍ਹਾ ਤੇ ਪਾਰਕਿੰਗ ਹੈ ਕਿੰਨੀ ਜਗ੍ਹਾ ਤੇ ਪਾਰਕਿੰਗ ਹੈਗੀ ਆ ਕੀ ਸਮਝ ਤੁਹਾਡੇ ਵੱਲੋਂ ਵੀਡੀਓ ਰੀਡ ਵੀ ਕੀਤੀ ਗਈ ਹੂੰ ਤੁਹਾਡੇ ਵੱਲੋਂ ਉਸ ਤਰ੍ਹਾਂ ਦੀ ਵੀਡੀਓ ਨਹੀਂ ਬਣਾਈ ਜਾਂਦੀ ਤਾਂ ਟਾਰਗੇਟ ਕੀਤਾ ਜਾਂਦਾ ਹੈ ਮੈਂ ਉਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੇ ਮੈਨੂੰ ਕਿਉਂ ਕਹਿ ਰਹੇ ਸਾਰੇ ਜਨਨ ਕਿ ਦੂਜਾ ਨੰਬਰ ਤੁਹਾਡਾ ਦੂਜਾ ਨੰਬਰ ਤੁਹਾਡਾ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਮੈਂ ਜੇ ਮੈਂ ਨਹੀਂ ਉਹ ਜੀ ਵੀਡੀਓ ਪਾਈ ਲੋਕੀ ਚੱਕ ਚੱਕ ਕੇ ਆਪਣੇ ਪੇਜਾਂ ਤੋਂ ਉਹੀ ਵੀਡੀਓ ਪਾਈ ਜਾ ਰਿਹਾ ਹੈ ਮੈਂ ਮੈਂ ਕਹਿਣਾ ਚਾਹੁੰਦੀ ਆ ਕਿ ਮੇਰੇ ਅਕਾਊਂਟ ਤੇ ਉਹ ਚੀਜ਼ ਨਹੀਂ ਹੈਗੀ ਮੈਂ ਡਬਲ ਮੀਨਿੰਗ ਵੀਡੀਓ ਨਹੀਂ ਪਾ ਰਹੀ ਮੈਂ ਬੰਦ ਕਰ ਦਿੱਤੀ ਹੋਈ ਆ ਤੇ ਪਲੀਜ਼ ਮੈਨੂੰ ਉਹ ਚੀਜ਼ ਨਾਲ ਨਾ ਕੰਪੇਅਰ ਕੀਤਾ ਜਾਵੇ ਤੇ ਨਾ ਮੈਨੂੰ ਕਿਹਾ ਜਾਵੇ ਕਿ ਤੁਹਾਡੇ ਵੱਲੋਂ ਕਿਹਾ ਕਿ ਮੇਰਾ ਪਰਿਵਾਰ ਮੇਰੇ ਨਾਲ ਹੈਗੇ ਤੁਹਾਨੂੰ ਕਿਸ ਤਰ੍ਹਾਂ ਦਾ ਵੀ ਤੁਸੀਂ ਕਿਹਾ ਪਰ ਮੇਰੇ ਮੇਰਾ ਪਰਿਵਾਰ ਤਾਂ ਮੇਰੇ ਨਾਲ ਹੈਗਾ ਹੈਗਾ ਪਰ ਕਿੱਥੇ ਜਿੱਥੇ ਆ ਬੰਦੇ ਮਾਰ ਹੀ ਦਿੰਦੇ ਆ ਹਰ ਕਿਨੂੰ ਤੇ ਉਹ ਮੇਰਾ ਪਰਿਵਾਰ ਕਰੇਗਾ ਕਿ ਹਾ ਜੇ ਮੇਰੇ ਪਰਿਵਾਰ ਨੂੰ ਹੀ ਕੁਛ ਹੋ ਗਿਆ ਤਾਂ ਫਿਰ ਮੈਂ ਕੀ ਕਰਾਂਗੀ ਹਾਂ ਸਾਜੀ ਬਲੋ ਇੱਕ ਕੋਈ ਕਹਾਂ ਗਿਆ ਕਿ ਪਾਰਕਿੰਗ ਇੱਕ ਨੇ ਕਿ ਪਾਰਕਿੰਗ ਕਈ ਹੈ ਗਿਆ ਉਹਨਾਂ ਨੇ ਆ ਹੀ ਕਿਹਾ ਹੈ ਕਿ ਪਾਰਕਿੰਗ ਇੱਕ ਨਹੀਂ ਹੈ ਗਿਆ ਪਾਰਕਿੰਗ ਮਤੂ ਹੈ ਗਿਆ ਨੇ ਕਿ ਜਿੱਥੇ ਤੁਹਾਨੂੰ ਆਪਾਂ ਨਾਪ ਸਕਦੇ ਆ ਤੁਸੀਂ ਸਮਝ ਸਕਦੇ ਹੋ ਉਹਨਾਂ ਦੀ ਵੀਡੀਓ ਦੇਖ ਸਕਦੇ ਹੋ ਉਹਨਾਂ ਨੇ ਖੁੱਲਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਆ ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਗ ਕੇ ਮਾਰ ਸਕਦੇ ਆ ਕਾਲ ਵਗੈਰਾ ਹੀ ਤੁਹਾਨੂੰ ਮੈਨੂੰ ਕਾਲਸ ਪਹਿਲਾਂ ਆਈਆਂ ਆਂਦੀਆਂ ਹੀ ਬੜੀਆਂ ਆਂਦੀਆਂ ਸੀ ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ ਮੈਂ ਇਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਕਿ ਇਹ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ ਪਹਿਲਾ ਦੂਜਾ ਦੂਜਾ ਉਹਨਾਂ ਦਾ ਕਮਲਪ੍ਰੀਤ ਜੀ ਦਾ ਨਾਮ ਲਿੱਤਾ ਤੇ ਬਾਅਦ ਚ ਉਹਨਾਂ ਨੇ ਮੇਰਾ ਮੈਨੂੰ ਕਿਹਾ ਕਿ ਦੂਜਾ ਟਾਰਗੇਟ ਇਹਦਾ ਹੈਗਾ ਕਿ ਇਹਨੂੰ ਆਪਾਂ ਮਤਲਬ ਕਿ ਇਸ ਵਾਰੀ ਤਾਂ ਲਾਛ ਲੱਭਗੀ ਨਾ ਉਹਦੀ ਕਮਲਪ੍ਰੀਤ ਤੇ ਤੁਹਾਡੀ ਲੱਭਣੀ ਵੀ ਨਹੀਂ ਜਦੋਂ ਤੁਹਾਨੂੰ ਬੁਲਾਇਆ ਸੀ ਪਹਿਲਾਂ ਤੁਹਾਨੂੰ ਮੋਗੇ ਬੁਲਾਇਆ ਗਿਆ ਸੀ ਕੋਈ ਐਡਵਾਂਸ ਤੇ ਉਸ ਤੋਂ ਬਾਅਦ ਮਾਫੀ ਮੰਗੀ ਇਹਨਾਂ ਨੇ ਧੋਖੇ ਨਾਲ ਮੈਨੂੰ ਉੱਥੇ ਬੁਲਾਇਆ ਸੀਗਾ ਜਿਸ ਕਰਕੇ ਆਪਾਂ ਉਦੋਂ ਪੁਲਿਸ ਕੋਲ ਵੀ ਗਏ ਹੀਗੇ ਤੇ ਪੁਲਿਸ ਨੇ ਸਾਡੀ ਨਹੀਂ ਸੁਣੀ ਹੀ ਕਿ ਪੁਲਿਸ ਜੀ ਉੱਠ ਕੇ ਚਲੇ ਜਾਂਦੇ ਸੀਗੇ ਸਾਨੂੰ ਕੋਈ ਅੰਦਰ ਜਾਣ ਹੀ ਨਹੀਂ ਦਿੰਦਾ ਸੀ ਪੁਲਿਸ ਕੋਲ ਜਾਣ ਹੀ ਨਹੀਂ ਦਿੱਤੀ ਆਪਾਂ ਵੱਡੇ ਵੱਡੇ ਆਪਾਂ ਆਪਾਂ ਕਚਹਿਰੀ ਵੀ ਗਏ ਸੀਗੇ ਹਰ ਜਗ੍ਹਾ ਗਏ ਹੀ ਕਿ ਅੰਦਰ ਕੋਈ ਜਾਣ ਹੀ ਨਹੀਂ ਦਿੰਦਾ ਸੀ ਸਾਨੂੰ ਹੀ ਸਮਝ ਕੇ ਕਿ ਤੁਸੀਂ ਕੋ ਉਹਨਾਂ ਦਾ ਨਾਮ ਸੁਣ ਕੇ ਕਹਿੰਦੇ ਕਿ ਚਲੋ ਠੀਕ ਹੈ ਕੋਈ ਨਹੀਂ ਐਵੇਂ ਹੀ ਸਮਝ ਲੈਂਦੇ ਹੀ ਜੇ ਕੱਲ ਨੂੰ ਜਿੱਦਾਂ ਉਹਨੂੰ ਕੁਝ ਹੋਇਆ ਤੇ ਅੱਜ ਮੈਨੂੰ ਸਾਨੂੰ ਕੁਝ ਹੋ ਜਾਂਦਾ ਫੇਰ ਕੀ ਗੱਲ ਬਿਲਕੁਲ ਬਿਲਕੁਲ ਬਹੁਤ ਜ਼ਿਆਦਾ ਸਾਡੇ ਫੈਮਿਲੀ ਘਰ ਆਈ ਹੋਈ ਹੈ ਕਿ ਆ ਚੀਜ਼ ਤੇ ਇਹ ਬੇਟਾ ਤੂੰ ਬਾਹਰ ਹੀ ਨਾ ਜਾ ਉਤੇ ਇਹ ਤੋਂ ਚਲੇ ਜਿਓ ਉਹਨਾਂ ਨੂੰ ਇਹ ਇਹ ਇਹੋ ਜਿਹਾ ਮੋਲ ਬਣ ਗਿਆ ਹੈ ਕਿ ਆਪਾਂ ਸ਼ੁਰੂ ਤੋਂ ਅਮਰੀਕਾ ਰਹਿ ਰਹੇ ਕਿ ਅਮਰੀਕਾ ਛੱਡ ਕੇ ਚਲੇ ਜਾਈਏ ਇਸ ਵਾਰ ਨਾਨੀ ਕੀ ਕਰ ਰਹੇ ਹੋ ਆਪਾਂ ਕੰਪਲੀਟ ਕੀਤੀ ਹੀ ਬਸ ਮੈਂ ਆਬ ਆ ਮੰਗ ਕਰਨਾ ਚਾਹਨੀ ਕਿ ਮੈਨੂੰ ਸਿਕਿਉਰਟੀ ਸਾਨੂੰ ਸਾਰਿਆਂ ਨੂੰ ਦਿੱਤੀ ਜਾਵੇ ਮੈਂ ਜੋ ਇਹ ਚਾਹੁੰਦੇ ਸੀ ਆਪਾਂ ਉਹ ਚੀਜ਼ਾਂ ਪੋਸਟ ਕਰਨੀਆਂ ਬੰਦ ਕਰ ਦਿੱਤੀਆਂ ਤੇ ਮੈਨੂੰ ਟਾਰਗੇਟ ਨਾ ਕੀਤਾ ਜਾਵੇ ਆਪਾਂ ਉਹ ਪੋਸਟ ਨਹੀਂ ਕਰ ਰਹੇ ਜੋ ਇਹਨਾਂ ਨੇ ਸਾਨੂੰ ਕਹਿ ਰਹੇ ਨੇ ਜੋ ਡਬਲ ਮੀਨਿੰਗ ਸੀ ਜੋ ਵੈਦਾ ਵਾਲੀ ਸੀ ਇਹਨਾਂ ਨੇ ਵੈਦਾ ਦੇ ਨਾਲ ਵੀ ਆਪਸ ਚ ਗੱਲਬਾਤ ਕਰਕੇ ਕਲੀਅਰ ਕਰ ਲਿੱਤਾ ਹੋਇਆ ਤੇ ਮੇਰ ਨਾਲ ਵੀ ਕਲੀਅਰ ਕਰ ਲਿੱਤਾ ਹੀ ਇਹਨਾਂ ਨੇ ਲਿਖਤੀ ਰੂਪ ਚ ਵੀ ਮੇਰੇ ਕੋ ਹੈਗਾ ਵਾ ਪੁਲਿਸ ਸਟੇਸ਼ਨ ਅੱਜ ਨਹੀਂ ਕੀਤਾ ਅੱਜ ਆਪਾਂ ਜਾਣਾ ਹੁਣ ਪੁਲਿਸ ਕੰਪਲੀਟ ਕਰਾ ਕੇ ਵੀਡੀਓ ਤੁਹਾਡੇ ਸਾਹਮਣੇ ਆਈ ਐਮ ਫੁਟਕਾਲ ਮਹਿਰੂਦੀ ਜਿਹੜਾ ਸਵੇਰੇ ਸਵੇਰੇ ਮੇ ਕੋ ਵੀਡੀਓ ਮੈਨੂੰ ਸਾਹਮਣੇ ਆਈ ਹੈ ਉੱਥੋਂ ਤੱਕ ਤੁਹਾਨੂੰ ਵੀ ਤੰਕੀ ਦਿੱਤੀ ਗਈ ਹੈ ਹਾਂਜੀ ਇਹਨਾਂ ਨੇ ਮੈਨੂੰ ਤੰਕੀ ਦਿੱਤੀ ਹੈ ਮੈਨੂੰ ਉਹਦਾ ਪਹਿਲਾਂ ਨਹੀਂ ਪਤਾ ਸੀ ਮੈਨੂੰ ਕੱਲ ਕੱਲ ਪਤਾ ਲੱਗਾ ਕਿ ਉਹਨਾਂ ਦੀ ਲਾਸ਼ ਲੱਭੀ ਹੈ ਬਸ ਮੈਂ ਥੋੜਾ ਥੋੜਾ ਸੁਣਿਆ ਹੀਗਾ ਉਹਨਾਂ ਬਾਰੇ ਕਿ ਮੈਨੂੰ ਇਹਨਾਂ ਨੂੰ ਪਤਾ ਹੀ ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਾਂ ਮਾਰਿਆ ਪਰ ਕੋਈ ਕੋਈ ਬੰਦਾ ਗਲਤੀ ਕਰ ਲੇ ਉਹਨੂੰ ਹੋਰ ਵੀ ਸਮਝਾਉਣ ਦੇ ਤਰੀਕੇ ਹੁੰਦੇ ਆ ਖਰ ਕੇ ਕੁੜੀ ਨੂੰ ਮਾਰ ਦੇਣਾ ਨਹੀਂ ਚੰਗੀ ਗੱਲ ਹੁੰਦੀ ਐਦਾਂ ਮਾਰ ਕੇ ਕਿਸੇ ਨੂੰ ਆਪਾਂ ਮੰਨਣ ਲਾਪੇ ਫੇਰ ਪੁਲ ਪਾਲ ਮੈਰੋ ਦਾ ਕਹਿਣਾ ਸੀ ਕਿ ਤੁਹਾਨੂੰ ਵੀ ਸਮਝਾਇਆ ਗਿਆ ਸੀ ਪਰ ਤੁਸੀਂ ਸਮਝੇ ਨਹੀਂ ਤੁਸੀਂ ਪਹਿਲੇ ਬੋਲਗੀ ਵੀ ਕੀਤੀ ਹੋਣੀ ਆਪਾਂ ਪੋਸਟ ਕੀਤੀ ਸੀਗੀ ਆਪਾਂ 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 ਪੋਸਟ ਕੀਤੀਆਂ ਹੀ ਸਾਰੀਆਂ ਵੀਡੀਓ ਮਤਲਬ ਕਿ ਚਾਰ ਵੀਡੀਓ ਪੋਸਟ ਕੀਤੀਆਂ ਹੀ ਵੈਦਾ ਵਾਲੀਆਂ ਆਪਾਂ ਉਹੀ ਚਾਰ ਵੀਡੀਓ ਆਪਾਂ ਡਿਲੀਟ ਕਰ ਦਿੱਤੀਆਂ ਹੀ ਇਹਨਾਂ ਨੇ ਖੁਦ ਸਾਡੇ ਕੋਲ ਫੋਨ ਉਫੜ ਕੇ ਵੀਡੀਓ ਡਿਲੀਟ ਕਰਵਾ ਲੀਆਂ ਹੀ ਉਸ ਤੋਂ ਬਾਅਦ ਮਜਾਲ ਕੋਈ ਵੀਡੀਓ ਉਹਦੀ ਪੋਸਟ ਹੋਈ ਹੋਵੇ ਆਪਾਂ ਕੋਈ ਪੋਸਟ ਹੀ ਨਹੀਂ ਕੀਤੀ ਹੀ ਵੀਡੀਓ ਆਪਾਂ ਹੁਣ ਆਪਾਂ ਕੰਟੈਂਟ ਹੀ ਮਿੱਤਰੀ ਮੇਰੀ ਆਈਡੀ ਤੇ ਦੇਖ ਸਕਦੇ ਹੋ ਕੋਈ ਡਬਲ ਮੀਨਿੰਗ ਵੀਡੀਓ ਨਹੀਂ ਹੈਗੀ ਕੋਈ ਉਹੋ ਜੀ ਗੰਦੀ ਵੀਡੀਓ ਨਹੀਂ ਹੈਗੀ ਆਪਾਂ ਕੀ ਮੰਗੀ ਜੀ ਤ ਇੱਕ ਵਾਰੀ ਨਹੀਂ ਚਾਰ ਤੋਂ ਪੰਜ ਛੇ ਵਾਰੀ ਆਪਾਂ ਮਾफी ਮੰਗ ਲਈ ਹਰ ਜਗ੍ਹਾ ਤੇ ਖਲੋਖ ਲੋ ਕੇ ਮਾਫੀਆਂ ਮੰਗਾ ਲੀਆਂ ਪਰ ਇਹਨਾਂ ਨੇ ਫੇਰ ਸਾਨੂੰ ਵੇ ਟਾਰਗੇਟ ਕਰ ਰਹੇ ਨੇ ਕਿ ਤੁਸੀਂ ਤੁਹਾਨੂੰ ਆਪਾਂ ਲਾਸ਼ ਨਹੀਂ ਲੱਬਣੀ ਤੁਹਾਨੂੰ ਇਦਾਂ ਹੋਏ ਨਾ ਤੁਹਾਨੂੰ ਇਦਾਂ ਹੋਏ ਨਾ ਪਲੀਜ਼ ਮੈਂ ਉਹ ਚੀਜ਼ਾਂ ਨੂੰ ਕਹਿ ਰਹੀਆਂ ਕਿ ਮੈਨੂੰ ਪਲੀਜ਼ ਇਹ ਚੀਜ਼ਾਂ ਤੋਂ ਬਾਹਰ ਘਟਾ ਦੇ ਤੇ ਮੈਂ ਕੰਟਰੋਵਰਸੀ ਨਹੀਂ ਪੈਣਾ ਚਾਹੁੰਦੀ ਆ ਇਹ ਚੀਜ਼ਾਂ ਦੇ ਕਿਉਂ ਚਲਾ ਰਹੇ ਕਿਉਂ ਚਲਾ ਰਹੇ ਮੈਨੂੰ ਇਹ ਨਹੀਂ ਪਤਾ ਸ਼ਾਮ ਦਾ ਮਾਹੌਲ ਹੁੰਦਾ ਮਨ ਵਿੱਚ ਕਿਉਂਕਿ ਜਿੰਨੂੰ ਇਹਦੇ ਧਮਕੀ ਲੱਗਦੀ ਹੈ ਜਾਨੂ ਮਾਰ ਦੇਣਗੇ ਜੇ ਵੀ ਫਿਰ ਤੋਹ ਕਿਸੇ ਦਾ ਮਾਹੌਲ ਹੁੰਦਾ ਬਹੁਤ ਡਰ ਦਾ ਮਾਹੌਲ ਬਣਿਆ ਹੋਇਆ ਵਾ ਹਰ ਜਗ੍ਹਾ ਤੇ ਕਿਉਂਕਿ ਇਹ ਨਹੀਂ ਪਤਾ ਮੈਂ ਕਿੱਥੇ ਜਾਵਾਂ ਸਾਨੂੰ ਘੇਰ ਲੈਣ ਤੇ ਸਾਨੂੰ ਮਾਰ ਦੇਣ ਜਿੱਦਾਂ ਉਹ ਮਾਰ ਕੀ ਹੈ ਤੇ ਇਹਦਾ ਮੇਰੇ ਸਾਡਾ ਵੀ ਹੋ ਸਕਦਾ ਹੈ ਮੇਰੀ ਫੈਮਲੀ ਨਾਲ ਵੀ ਹੋ ਸਕਦਾ ਇਹਨਾਂ ਨੇ ਮੈਨੂੰ ਮੇਰੀ ਫੈਮਲੀ ਨੂੰ ਵੀ ਧਮਕੀ ਦਿੱਤੀ ਪਹਿਲਾਂ ਮੰਗ ਕੀਤੀ ਹੈਗੀ ਉਸ ਦੀ ਬਸ ਇਹੀ ਮੰਗ ਹੈ ਸਿਕਿਉਰਟੀ ਦੀ ਮੰਗ ਹੈ ਹਾਂ ਸਿਕਿਉਰਟੀ ਚਾਹੀਦੀ ਹੈ ਪਲੀਜ਼ ਉਹ ਆ ਚੀਜ਼ਾਂ ਜਿਹਦਾ ਇਹ ਮੈਨਾ ਮੈਨੂੰ ਸ਼ਰੀਆਮ ਮਤਲਬ ਇੰਸਟਾਗ੍ਰਾਮ ਤੇ ਸ਼ਰੀਆਮ ਸੋਸ਼ਲ ਮੀਡੀਆ ਤੇ ਤਮ ਕੀ ਦੇ ਰਿਹਾ ਹੈ ਤੇ ਆਪ ਸਾਰੇ ਜਣੇ ਵੇਖ ਰਹੇ ਹੋ ਪਲੀਜ਼ ਮੈਨੂੰ ਆ ਚੀਜ਼ਾਂ ਚੋ ਦੀ ਆਪ ਸਾਰੇ ਜਣੇ ਕਿ ਇਹ ਕੁੜੀ ਨੂੰ ਹਰ ਇੱਕ ਵਧੀਆ ਪਿਆਰ ਨਾਲ ਤਰੀਕੇ ਨਾਲ ਸਮਝਾਇਆ ਜਾ ਸਕਦਾ ਹੈ ਪਲੀਜ਼ ਉਹ ਚੀਜ਼ਾਂ ਨੂੰ ਦੁਬਾਰਾ ਨਾ ਬੋਲਿਆ ਜਾਵੇ ਜੋ ਮੈਂ ਵੀਡੀਓ ਡਿਲੀਟ ਕਰ ਦਿੱਤੀ ਹੈ ਪਲੀਜ਼ ਸੋਰੀ ਮੈਨੂੰ ਆ ਚੀਜ਼ਾਂ ਚ ਦੁਬਾਰਾ